ਦੇਖੋ ਕੇਜਰੀਵਾਲ ਸਾਹਿਬ, ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਤੇ ਤੁਹਾਡੇ ਮੁੱਖ ਮੰਤਰੀ ਕਿਹੜੀਆਂ ਗੱਲਾਂ ਕਰਦੇ ਹੋ। ਅੱਜ ਪਿੰਡ ਲੰਗੜੋਆ ਨਵਾਂ ਸ਼ਹਿਰ ਦੇ ਵਿੱਚ, ਜਿੱਥੇ ਇੱਕ ਪ੍ਰੋਗਰਾਮ ਦੇ ਵਿੱਚ ਜਿਹੜੇ ਕੇਜਰੀਵਾਲ ਸਾਹਿਬ ਜਿਹੜੇ ਦਿੱਲੀ ਤੋਂ ਨਿਕਾਰੇ ਗਏ ਨੇ ਉਹ ਤੇ ਭਗਵੰਤ ਮਾਨ, ਉਹਨਾਂ ਨੂੰ ਤਾਂ ਚਲੋ ਕਹਿਣਾ ਹੀ ਕੀ ਹੈ, ਪਰ ਅੱਜ ਉੱਥੇ ਉਸ ਪਿੰਡ 'ਚੋਂ ਨਸ਼ੇ ਨੂੰ ਖਤਮ ਕਰਨ ਦੀਆਂ ਗੱਲਾਂ ਕਰ ਰਹੇ ਸੀ। ਪਹਿਲੀ ਗੱਲ, ਸੀਐਮ ਸਾਹਿਬ, ਜਿਨ੍ਹਾਂ ਨੂੰ ਤੁਸੀਂ ਸਹੁੰ ਚੁਕਾਉਂਦੇ ਹੋ, ਉਹ ਲੋਕ ਤਾਂ ਨਸ਼ਾ ਕਰਦੇ ਹੀ ਨਹੀਂਗੇ। ਜਿਹੜੇ ਵਿਚਾਰੇ ਨਸ਼ਾ ਕਰਦੇ ਆ, ਉਹ ਤਾਂ ਕਿਤੇ ਲੁਕੇ ਬੈਠੇ ਨਸ਼ਾ ਕਰ ਰਹੇ ਆ, ਕਿਤੇ ਹਸਪੀਟਲਾਂ 'ਚ ਦਾਖਲ ਨੇ, ਕਿਤੇ ਡੀ ਐਡਿਕਸ਼ਨ ਸੈਂਟਰਾਂ 'ਚ ਦਾਖਲ ਨੇ, ਜਾਂ ਤੁਹਾਡੇ ਓਟ ਸੈਂਟਰਾਂ 'ਚ ਜਾ ਰਹੇ ਨੇ, ਜਾਂ ਕਿਤੇ ਹੋਰ ਨਸ਼ਾ ਕਰ ਰਹੇ ਆ। ਉਹ ਸਹੁੰ ਚੱਕਣ ਸਮਾਗਮ ਥੋੜੀ ਆਉਂਦੇ ਆ। ਜਿਹੜੇ ਨਸ਼ਾ ਕਰਦੇ ਨਹੀਂਗੇ, ਉਹਨਾਂ ਨੂੰ ਸਹੁੰ ਚੁਕਾਈ ਜਾਂਦੇ ਆ। ਦੂਜੀ ਗੱਲ, ਤੁਸੀਂ ਇਹ ਗੱਲਾਂ ਕਹਿ ਕੇ ਆਪਣੇ ਆਪ ਨੂੰ ਤੇ ਪੰਜਾਬ ਨੂੰ ਕਿਉਂ ਧੋਖਾ ਦੇਣ ਲੱਗੇ ਹੋਏ ਹੋ? ਤੁਸੀਂ ਆਪਣੇ ਆਪ ਨੂੰ ਦੇਈ ਚੱਲੋ, ਪਰ 2 ਦਿਨ ਪਹਿਲਾਂ, 2 ਦਿਨ ਪਹਿਲਾਂ ਕੇਜਰੀਵਾਲ ਸਾਹਿਬ, ਅੱਜ 27 ਤੱਕ ਮੌਤਾਂ ਹੈ ਜਿਹੜੀਆਂ ਉਹ ਹੋ ਚੁੱਕੀਆਂ ਜ਼ਹਿਰੀਲੀ ਸ਼ਰਾਬ ਨਾਲ। ਕੀ ਤੁਸੀਂ ਉਹਨੂੰ ਨਸ਼ਾ ਨਹੀਂ ਸਮਝਦੇ? ਇਹ ਕੰਮ ਕਦੇ ਹੋਏ ਨੇ? ਦੂਜੇ ਪਾਸੇ ਤੁਸੀਂ ਝੂਠਾ, ਜਦੋਂ ਤੁਸੀਂ ਆਏ ਹੋ ਅਫਸਰਾਂ ਨੂੰ ਦਿਖਾਇਆ ਹੋਇਆ, ਤੁਹਾਡਾ ਡੀਜੀਪੀ ਬੋਲ ਰਿਹਾ, ਤੁਹਾਡੇ ਅਫਸਰ ਬੋਲ ਰਹੇ, ਅਸੀਂ ਇੰਨਾ ਕੁਝ ਫੜ ਲਿਆ, ਇੰਨਾ ਕੁਝ ਫੜ ਲਿਆ, ਪਰ 2 ਦਿਨ ਪਹਿਲਾਂ ਤੁਹਾਡਾ ਸਾਰਾ ਨਸ਼ੇ ਦਾ ਜਿਹੜਾ ਕਾਰੋਬਾਰ ਤੁਸੀਂ ਆਪ ਚਲਾ ਰਹੇ ਹੋ।